ਮੇਰਾ ਨਾਮ ਦਵਿੰਦਰ ਸਿੰਘ ਜੀ ਪਿੰਡ ਤਲਵੰਡੀ ਰਾਜਦੇਵ ਜੀ ਰਾਤੀ ਜੀ ਮੁੰਡੇ ਆਏ ਸਰਾਵਾਂ ਦੇ ਮੈਂ ਉਹਨਾਂ ਨੂੰ ਇੱਥੋਂ 7 ਵਜੇ ਭੇਜਿਆ ਵਾਪਸ ਵੀ ਚਲੋ ਤੁਹਾਡੀ ਜਿਹੜੀ ਗੱਲ ਹੈਗੀ ਹੈ ਕੋਈ ਨਹੀਂ ਮੈਂ ਪੰਚਾਇਤ ਨਾਲ ਗੱਲ ਕਰਦਾ ਸੀ ਸਰਪੰਚ ਸਾਹਿਬ ਨੂੰ ਫੋਨ ਕੀਤਾ ਸਰਪੰਚ ਸਾਹਿਬ ਨੇ ਕਿਹਾ ਵੀ ਕੋਈ ਨਹੀਂ ਆਪਾਂ ਉਮਰੇ ਦੇ ਪਿਓ ਨੂੰ ਕਹਾ ਕਰੋ ਕਿੱਥੇ ਆ ਜੀ ਫੋਨ ਬੰਦ ਆਉਂਦਿਆ ਉਹਨਾਂ ਨੇ ਫੋਨ ਕੀਤਾ ਮੈਂ 9:30 ਵਜੇ ਫੇਰ ਆ ਕੇ ਦਬਾ ਦੁਬਾਰੇ ਮੈਂ ਫੇਰ ਇਹਨਾਂ ਅੱਗੇ ਹੀ ਅਪੀਲ ਕੀਤੀ ਆ ਗੁਰਦਾਰਾ ਸਾਹਿਬ ਅੱਗੇ ਖਲੋਤੀਆਂ ਸੀ ਉਹਨਾਂ ਦੀਆਂ ਦੋ ਗੱਡੀਆਂ ਦੋ ਪਿੱਛੇ ਸੀ ਮੈਂ ਉਹਨਾਂ ਨੂੰ ਕਹਿ ਵੀ ਤੁਸੀਂ ਝਗੜਾ ਨਹੀਂ ਕਰਨਾ ਆਪਾਂ ਕੁਝ ਨਹੀਂ ਕਰਨਾ ਕਿਉਂਕਿ ਲਾਗੇ ਬੰਦੇ ਆਪਾਂ ਬੰਦੇ ਆ ਤੇ ਉਹ ਚਲੋ ਉਸ ਟਾਈਮ ਤੇ ਚਲੇ ਗਏ ਇਹ ਠੀਕ ਹੈ ਚੱਲੇ ਉਹਨਾਂ ਮੈਨੂੰ ਇਹ ਵੀ ਕਹਿ ਗਏ ਵੀ ਹਥਿਆਰ ਵੀ ਲੈ ਗਏ ਬੰਦੇ ਵੀ ਨਾਲ ਆ ਸਾਡੇ ਸਾਰੇ ਨਾਲ ਆ ਠੀਕ ਹੈ ਜੀ ਫਿਰ ਗੋਲੀ ਵੀ ਚਲਾ ਕੇ ਗਏ ਆ ਦੁਬਾਰੇ ਜਦੋਂ ਅੱਗ ਲਾ ਕੇ 12 ਵਜੇ ਇਹਨਾਂ ਨੂੰ ਇੱਥੋਂ ਪਿੰਡੋਂ ਪਤਾ ਨਹੀਂ ਕਿ ਇਹਨੇ ਫੋਨ ਕੀਤਾ ਜਾਂ ਕੀ ਕੀਤਾ ਇਹ 12 ਵਜੇ ਵੇਖਿਆ ਵੀ ਗਲੀ 'ਚ ਕੋਈ ਨਹੀਂ ਹੈਗਾ ਇਹਨਾਂ ਆਣ ਕੇ ਕੰਦਾ ਟੱਪੀਆਂ ਅੱਗ ਲਾਉਂਦਾ ਭਈ ਫਿਰ ਚਲੋ ਆ ਚਾਚੇ ਦਾ ਬੇੜਾ ਵੱਡੇ ਦਾ ਉਹ ਗੇਟ ਤੋਂ ਬਾਹਰ ਆਇਆ ਉਹਨੂੰ ਉਹਨਾਂ ਫੜ ਕੇ ਘੁੱਟ ਮਾਰ ਕਰਤੀ ਉਹਦੇ ਵੀ ਸਿਰ ਤੇ ਸੱਟਾ ਲਾਤੀਆਂ ਲਾਕਬ ਬਾਵਾਂ ਦੇ ਲਤਾਂ ਦੇ ਉਹ ਦਾਗਲ ਕਰਾਇਆ ਜੀ ਘਰ ਦੀ ਕੀ ਹਾਲਾਤ ਨੇ ਘਰ ਦੇ ਹਾਲਾਤ ਵੇਖ ਲੈ ਤੂੰ ਸਰ ਵੀ ਕੀ ਕੀ ਕੀਤਾ ਨਾ ਜੀ ਲੰਬਾਰੀਆਂ ਤੋੜਤੀਆਂ ਜੋ ਗਹਿਣਾ ਘਟਾਈ ਵਿਆਹ ਹੀ ਇਹਨਾਂ ਦੀ ਸਾਲੀ ਦਾ ਤਾਂ ਚਾਹੀਦੇ ਉਹਨਾਂ ਦੇ ਪੈਸੇ ਪੂਹੇ ਕੈਸ਼ ਕੁਸ਼ ਹੀ ਨਾਲ ਸੋਨੇ ਸਾਰੇ ਦਾ ਸਮਾਨ ਹੀ ਸੀ ਤੇ ਹੋਰ ਵੀ ਤੁਹਾਨੂੰ ਪਤਾ ਕੀਮਤੀ ਸਮਾਨ ਜਿਹੜਾ ਸਾਰਾ ਤੋੜ ਗਿਆ ਐਲਸੀਡੀਆਂ ਜੋ ਵੀ ਤੇ ਟਕਰਾਰ ਕਾਦੀ ਲੜਾਈ ਕਾਦੀ ਹੈ ਜੀ ਲੜਾਈ ਜੀ ਇੱਕ ਕੁੜੀ ਸੀਗੀ ਮੈ ਮੈਰਿਜ ਹੋਈ ਉਹਦੀ ਨੇਪਾਲੀ ਦੀ ਠੀਕ ਹੈ ਜੀ ਹੋਰ ਸਰਕਾਰ ਤੋਂ ਲੈ ਕੇ ਜੀ ਮਰਾਤੀ ਮੁੰਡੇ ਆਏ ਵੀ ਤੂੰ ਮੁੰਡਾ ਤੁਹਾਡਾ ਕੁੜੀ ਲੈ ਗਿਆ ਜੀ ਤਾਂ ਖੜਿਆ ਤੇ ਕੁੜੀ ਨੇ ਮੁੰਡੇ ਸਾਡੇ ਨੂੰ ਮੁੰਡਾ ਸਾਡਾ ਜੀ 17 18 ਸਾਲਾਂ ਦਾ ਮੁੰਡਾ ਸਾਰਾ ਠੀਕ ਹੈ ਕੀ ਮੰਗ ਕਰਦੇ ਜੋ ਪੁੱਛ ਮੰਗ ਕਰਦੇ ਜੀ ਪੁਲਿਸ ਨੂੰ ਇਨਸਾਫ ਮਿਲਣਾ ਚਾਹੀਦਾ ਜੀ ਪਰਚੇ ਜਲਦ ਤੋਂ ਜਲਦ ਕਰਕੇ ਇਹਨਾਂ ਨੂੰ ਕਾਰਵਾਈ ਕਰਕੇ ਦੇ ਅੰਦਰ ਕਿਤੇ ਜਾਣ ਹਾਂ ਮਹਾਰਜਾਸ ਸਿੰਘ ਹੈ ਜੀ ਹਾਂ ਜੀ ਕੀ ਗੱਲਬਾਤ ਹੈ ਅਸੀਂ ਦੇ ਵਿਆਹ ਵਾਲੇ ਘਰਾਂ ਜੀ ਹਾਂ ਜੀ ਇਹ ਮਗਰੋਂ ਆਏ ਨੇ ਪਹਿਲਾ ਨਾ ਮੇਰੇ ਪਤੀ ਜੇ ਨਾਲ ਗੱਲ ਕੀਤੀ ਆ ਕਿ ਚੌਥੀ ਕੁੜੀ ਵਾਪਸ ਕਰ ਦੇ ਦੋ 10 ਵਜੇ ਦਾ ਟਾਈਮ ਦਿੱਤਾ ਇਹਨਾਂ ਟਾਈਮ ਦੇਗੀ ਮਰੋਂ ਇਹ ਕਾਰਨਾਮਾ ਕਰ ਦਿੱਤਾ ਸਾਡੇ ਘਰ ਨੂੰ ਵਗਲਾ ਆਤੀ ਆ ਜੋ ਸਾਡਾ ਕੀਮਤੀ ਸਮਾਨ ਹੀ ਇਹਨਾਂ ਨੇ ਮਤਲਬ ਸਵਾ ਕਰ ਦਿੱਤਾ ਕਿਸ ਕੁੜੀ ਦੀ ਗੱਲ ਕਰਦੇ ਕੀ ਗੱਲਬਾਤ ਕੀ ਹੈ ਸਾਰੀ ਗੱਲਬਾਤ ਹੈ ਜੀ ਇੱਥੋਂ ਦੀ ਕੁੜੀ ਆ ਜੀ ਸ੍ਰਾਵਾਂ ਵਾਲੀ ਜਨਾਨੀ ਆ ਜੀ ਤਿੰਨ ਬੱਚੇ ਉਹਦੇ ਨਪਾਲੀ ਰਹਿੰਦੀ ਆ ਮੁੰਡੇ ਰਿਆ ਲੈ ਕੋਈ 18 ਸਾਲ ਦੀ ਉਮਰ ਹੈ ਸਾਰੀ ਹਾਂਜੀ ਉਹ ਨੂੰ ਧਮਕੀਆਂ ਦਿਆਂ ਤੇ ਆਉਣ ਨਹੀਂ ਦਿੰਦੀ ਉਹਨੂੰ ਉਥੋਂ ਜਿੱਥੇ ਬਨੇ ਕਿ ਰਭਾਇਆ ਉਹਨੂੰ ਆਉਂ ਨਹੀਂ ਦੇਂਦੀ ਉਹਨੂੰ ਤਾਂ ਰਾਤੀ ਕਿਉਂ ਰਾਤੀ ਤੇ ਕੋਈ 12 1 ਦਾ ਟਾਈਮ ਹੀ 12 ਵਜੇ ਆਏ ਹੋ ਹਾਂਜੀ ਕਿੰਨੇ ਲੋਕ ਸੀ ਕੋਈ 7-8 ਜਣੇ ਆਉਣਗੇ ਠੀਕ ਹੈ ਹਾਂਜੀ ਇੱਕ ਮੇਰਾ ਪਤੀ ਜਾਈ ਉਹਨੂੰ ਸੱਤਾ-ਸੁੱਤਾ ਲੱਗ ਗਿਆ ਲੱਗ ਗਵਾਂਡੀ ਉਹਨੂੰ ਸੱਤਾ ਸਭੂ ਦਾਖਲੇ ਆ ਠੀਕ ਹੈ ਹਾਂਜੀ ਠੀਕ ਹੀ ਨਕਸਾ ਇੱਕਾਂ ਦੇ ਸਾੜੀ ਨਮਾਰੀ 40 ਹਜ਼ਾਰ ਦੀ ਨਮਾਰੀ ਆ ਐਲ ਸੀ ਡੀ ਹੀ ਹੋਰ ਕੈਮਰੇ ਗੁੰਬਰੇ ਤੋੜ ਗਏ ਜੋ ਵੀ ਹੈ ਮਸ਼ੀਨ ਹੀ ਸਮਾਨ ਹਾਂ ਜੀ ਸਾਰਾ ਸਮਾਨ ਸਾਰੇ ਕਰਨ ਵਾਲੇ ਆਤੀ ਕੀ ਡਿਮਾਂਡ ਕਰਦੇ ਮੰਗ ਕੀ ਕਰਦੇ ਕੋਈ ਮੰਗੇ ਤਾਂ ਸਾਬ ਹੀ ਮੰਗਦੇ ਐ ਜੋ ਵੀ ਇਨਸਾਫ ਸੰਮਾਨ ਚਾਹੀਦਾ ਇਹ ਦੂਜੀ ਸਵਾਲ ਨਹੀਂ ਗਿਆ ਜੀ ਕਰੋ ਹਾਂ ਜੀ ਹਾਂ ਜੀ ਹਾਂ ਕੀ ਸੋਨਾ ਹੀ ਸਮਾਨ ਸਾਡਾ ਪੈਸੇ ਤੇ ਲਾਈਗ ਰੱਖਿਆ ਹੀ ਅੱਛਾ ਜੀ ਹਾਂ ਜੀ ਉਹ ਵੀ ਸਾਡਾ ਲੈ ਗਿਆ ਬੈਂਕਰੀਆਂ ਕਾਪੀਆਂ ਹੀ ਆ ਬੈਂਕਰੀਆਂ ਕਾਪੀਆਂ ਹੀ ਕੋਈ ਉਹ ਵੀ ਲੈ ਗਿਆ ਮੇਰਾ ਪਾਜੀ ਨਾਂ ਰਾਂਝਾ ਜੀ ਅਜੀਤ ਜੀ ਕੁਛ ਬੰਦਿਆਂ ਨੇ ਢੱਟ ਤੇ ਲਾਇਆ ਵੀ ਤੁਸੀਂ ਸ਼ਰਾਵਾ ਦੇ ਬੰਦਿਆਂ ਨੇ ਰਲਮੀ ਟੋਣ ਦੇ ਘਰ ਨੂੰ ਅੱਗ ਲਾਈ ਆ ਤੇ ਸਾਰਾ ਸਮਾਨ ਤਬਾਹ ਕਰ ਦਿੱਤਾ ਪਾਜੀ ਮੈਨੂੰ ਲੱਗੀਆਂ ਸੱਟਾਂ ਮੈਂ ਰਿੰਨਾ ਕਿਸੇ ਦੇ ਘਰੇ ਮੈਂ ਟੈਕਸੀ ਚਲਾਉਂਦਾ ਮੇਰਾ ਐਕਸੀਡੈਂਟ ਹੋਇਆ ਪੈਰ ਦਾ ਹੁਣ ਵੀ ਪੌੜੀ ਮੇਰੇ ਹੱਥ ਜਾ ਮੇਰੀ ਬੇਟੀ ਆਉਂਦੀ ਆ ਢੱਲੋ ਵਾਲਾ ਦੇ ਸ਼ਲੂਮ ਤੇ ਇਹਨਾਂ ਅੱਗੇ ਮੇਰੇ ਜਵਾਈ ਨੂੰ ਇੱਕ ਦਿਨ ਇੱਥੇ 4-5 ਤਰੀਕ ਨੂੰ ਇੱਕ 19 ਤਰੀਕ ਨੂੰ ਅੱਗੇ ਵੀ ਸਾਡੇ ਘਰ ਗੋਲੀ ਚਲਾਈ ਆ ਉਹ ਮੇਰੀ ਬੇਟੀ ਨੇ ਦੱਸਿਆ ਮੇਰੇ ਜਵਾਈ ਨੂੰ ਇਹ ਮਦਲੇ ਇਥੋਂ ਦੇ ਮੁੰਡੇ ਆ ਤਲਵੰਡੀ ਦੇ ਇਹ ਮੇਰੇ ਮਗਰਮ ਦੇ ਨੇ ਮੈਨੂੰ ਠੰਗ ਕਰਦੇ ਨੇ ਤੇ ਇੰਨੀ ਗੱਲ ਹੋਈ ਆ ਸਾਨੂੰ ਨਹੀਂ ਪਤਾ ਕਿੰਨੇ ਅੱਗ ਲਾਈ ਆ ਕਿੰਨੇ ਨਹੀਂ ਲਾਈ ਇਹ ਸਾਡੇ ਤੇ ਅਵਲਜਾਮ ਲਾਉਂਦੇ ਨੇ ਬੇੜੇ ਮੇਰੇ ਦੋਵੇਂ ਆ ਦੋਵੇਂ ਨਹੀਂ ਇੱਥੇ ਹੈਗੇ ਇੱਕ ਮੇਰਾ ਬੇੜਾ ਹੈ ਨੀਗਾ ਦਾ ਉਹ ਬਾਬੇ ਬਲੂ ਗਰੀ ਦਾ ਬੱਸ ਪਰ ਬੇਟੀ ਸਾਡੀ ਕਿੰਨੇ ਗਈ ਆ ਕੀ ਚੱਕੂਗਾ ਕੀ ਮਾਮਲਾ ਹੈ ਇਹ ਸਾਨੂੰ ਨਹੀਂ ਪਤਾ ਕਿ ਕਿਤਰਾ ਗਵਾਹ ਕਰਕੇ ਖੜੀ ਉਹਨਾਂ ਕਿਤਰਾ ਕਰਾ 1.5 ਲੱਖ ਰੁਪਈਆ ਉਹਦੇ ਕਾਉਂਟ ਜਾ ਬੈਡ ਇੰਬਰੀ ਦੇ ਅਕਾਊਂਟ ਦਾ ਉਹ ਮੇਰੇ ਕੋਲੋਂ ਕਰਦਾ ਹੈ ਕਹੇ ਨਾ ਉੱਥੋਂ ਲਿਆ ਕੇ ਉਹਦੇ ਅਕਾਊਂਟ ਚ ਕਰਾਇਆ 1.5 ਲੱਖ ਰੁਪਿਆ ਵਾ ਉਹ ਵੀ ਲਗੀ ਨਾਲ ਹੀ ਅਨਸਰ ਕੀ ਮਾਮਲਾ ਹੈ ਜਿਹੜਾ ਚਲੰਡੀ ਰਾਜ ਦਾਦੂ ਕਰ ਸਕਦੇ ਨੇ ਚਲੰਡੀ ਰਾਜ ਦਾਦੂ ਤੋਂ ਫੋਨ ਆਇਆ ਸੀਗਾ ਸਾਨੂੰ ਰਾਤੀ ਕੋਈ 12 12:30 ਵਜੇ ਕੋਈ ਅੱਗ ਲੱਗਿਆ ਫਿਰ ਅਸੀਂ ਗਏ ਸੀ ਮੌਕੇ ਤੇ ਮੌਕੇ ਤੇ ਜਾ ਕੇ ਵੇਖਿਆ ਵਾ ਅੱਗ ਵਾਕਈ ਲੱਗੀ ਉਹਨਾਂ ਦੇ ਘਰ 'ਚ ਸਮਾਨ ਸਾਰਾ ਕਾਫੀ ਸੜਿਆ ਆ ਤੇ ਬਾਕੀ ਆ ਵੀ ਹੋਈ ਮੌਕਾ ਵੇਖ ਕੇ ਆਏ ਆ ਤੇ ਹੁਣ ਪੁੱਛਦੇ ਆ ਕੀ ਗੱਲ ਹੋਈ ਜਿਹੜੀ ਉਹ ਵੀ ਹੋਇਆ ਜਿਹੜੀ ਵੀ ਕਾਨੂੰਨੀ ਕਾਰਵਾਈ ਹੋਈ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ ਬਖਸ਼ਾ ਕਿਸੇ ਨੂੰ ਸੱਜਮੀ ਵੀ ਆਇਆ ਕੋਈ ਇੱਕ ਬੰਦਾ ਦੱਸ ਦਿਆ ਮੈਨੂੰ ਉਹਨਾਂ ਨੇ ਕਿਹਾ ਵੀ ਜ਼ਖਮੀ ਹੋਇਆ ਪਰ ਅੱਲੇ ਮੈਂ ਵੇਖਿਆ ਨਹੀਂ ਆ ਉਹਦੇ ਬਾਰੇ ਪਤਾ ਕਰਦੇ ਆ ਜ਼ਖਮੀ ਜਿਹੜਾ ਹੋਇਆ ਹੋਊਗਾ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੋਊਗੀ ਉਹਦੇ ਮੁਤਾਬਕ ਕਾਰਵਾਈ ਕੀ ਵਿਸ਼ਵਾਸ ਦਿਵਾਇਆ ਬਾਕੀ ਕਾਰਵਾਈ ਕੀਤੀ ਜਾਊਗੀ ਜਿੱਦਾਂ ਅੱਕੇ ਨੇ ਘਟਨਾ ਕੀਤੀ ਜਾਊਗੀ ਹਾਂ